ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਸਾਰਿਆਂ ਦਾ rashpal bohlian YouTube channel ਦੇ ਉੱਤੇ। ਤੇ ਅੱਜ ਆਪਾਂ ਆਏ ਸੀ ਰਾਜੋ ਕੇ ਸ਼ੋਅ ਮੈਚ ਖੇਡਣ, ਟੀਡੀ ਭਲਵਾਨ ਦੇ ਪਿੰਡ ਮੈਚ ਆ ਤੇ ਰੂਪਾ ਭਲਵਾਨ ਆਪਣਾ ਵੀ ਸੰਨੀ ਆ ਤੇ ਟੀਮ ਆਪਣੀ ਵੀ ਅੱਜ ਵਧੀਆ ਬਣੀ ਹਨਾ। ਬਾਕੀ ਚਲੋ ਕਰਦੇ ਹਾਂ ਰਲ ਮਿਲ ਕੇ ਗੱਲਾਂ ਬਾਤਾਂ ਸਾਰੀਆਂ ਸ਼ੁਰੂ ਦੇ ਮੈਚ ਤੋਂ ਬਾਅਦ 'ਚ ਹਨਾ।
ਦੂਸਰਾ ਪੁਆਇੰਟ ਮੈਚ ਉਹਦਾ ਆਈਆਂ ਕਬੱਡੀਆਂ ਪਾ ਲਓ ਤੇ ਮੁੜ ਕੇ ਫੇਰ ਧਾਰੀਵਾਲ ਨਾਲ ਮੈਚ ਸੀ।
ਆ ਟੀਡੀ ਭਾ ਸਲਾਮਾਂ ਦੇਣ ਡਿਆ ਪੂਰੀਆਂ ਵੀ ਮਤਲਬ ਕਿ ਮੇਰੇ ਪਿੰਡ ਮੈਚ ਆ ਤੇ ਕਿੱਦਾਂ ਹੁਣ ਖੇਡਣਾ, ਕੀ ਹਿਸਾਬ ਦਾ।
ਅੱਜ ਕੱਲ੍ਹ ਭਲਵਾਨ ਵਲੌਗ ਬੜੇ ਬਣਾਉਣੇ ਨੇ, ਵਲੌਗਾਂ ਦੇ ਆ ਗਿਆ ਕੰਮ ਸਾਰਾ ਹੀ।
ਸਤਿ ਸ਼੍ਰੀ ਅਕਾਲ ਭਾਜੀ।
ਤੇ ਮੁੜ ਕੇ
ਮਹਾਰਾਜ ਚੜ੍ਹਦੀ ਕਲਾ ਜੀ,
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਸਤਿ ਸ਼੍ਰੀ ਅਕਾਲ ਜੀ ਕੀ ਭਾ, ਹੋਰ ਸੁਣਾਓ ਕੀ ਹਾਲ ਜੇ?
ਵਧੀਆ, ਚੜ੍ਹਦੀ ਕਲਾ, ਬੱਲੇ ਬੱਲੇ।
ਤੇ ਅੱਜ ਫਿਰ ਟੀਡੀ ਭਾ ਦੇ ਪਿੰਡ ਮੈਚ ਤੇ ਕੀ ਵਿਚਾਰ ਹੈ ਆਪਣੇ?
ਅੱਜ ਅੱਜ ਭਲਵਾਨਾਂ ਦੇ ਪਿੰਡ ਮੈਚ ਹੈ, ਜੂਨੀਅਰ
ਸਿੱਧੀ
ਆਹ ਸਾਰੇ ਭਰਾ ਆਪਣੇ ਪਹੁੰਚੇ ਆ,
ਟੀਡੀ, ਸੀਨੀਅਰ ਟੀਡੀ।
ਅੱਛਾ,
ਸਾਰਿਆਂ ਬਹੁਤ ਬਹੁਤ ਧੰਨਵਾਦ ਜਿਹੜੇ ਆਏ ਆ।
ਯਾਰੀਆਂ ਹਾਂ, ਬਿਲਕੁਲ ਬਿਲਕੁਲ।
ਤੇ ਬਾਕੀ ਭਰਾ ਸਾਰੇ ਜਣੇ ਆਇਓ ਮੈਚ ਤੇ ਜ਼ਰੂਰ ਆਇਓ ਵੇਖਣ ਵਾਸਤੇ।
ਨਹੀਂ ਨਹੀਂ, ਵਾਕਿਆ ਹੀ ਭਾਊ, ਇਹਦਾ ਫੋਨ ਆਇਆ ਸੀ ਵੀ ਆਉਣਾ ਵਾ, ਤੇ ਉਦਾਂ ਅੱਜ ਦਰਾਜ ਕੇ ਵੀ ਮੈਚ ਸੀ, ਪਰ ਇਹ ਕਹਿੰਦਾ ਵੀ ਸਾਡੇ ਪਿੰਡ ਆਉਣਾ ਹੁਣ ਤੇ ਅਸੀਂ ਤਾਂ ਹੀ ਆਏ ਭਰਾਵਾਂ ਕੋਲ।
ਹਾਂ ਅੱਛਾ, ਨਹੀਂ ਭਾਜੀ ਪਿਆਰ ਤੁਹਾਡੇ ਨਾਲ ਹੈਗਾ ਸਾਡਾ ਸਾਰਾ, ਤਾਂ ਕਰਕੇ ਫਿਰ ਤੁਹਾਨੂੰ।
ਨਾਲੇ ਇਹ ਪਿੰਡ ਬੜਾ ਚਿਰ ਦੇ ਆਉਂਦੇ
ਹਾਂਜੀ ਹਾਂਜੀ, ਚਲੋ ਕੋਈ ਨਹੀਂ, ਮਿਲਦੇ ਆ ਫਿਰ ਬਾਅਦ 'ਚ ਕਰਦੇ ਹਾਂ ਗੱਲਬਾਤ।
ਮੈਂ ਨਾ ਬੱਲੇ ਬੱਲੇ।
ਦੇ ਠੀਕ ਹੈ ਨਾ, ਤੇ ਪੁਰਾਣੇ ਬੰਦਿਆਂ ਮੂੰਹੋਂ ਸੱਚ ਹੀ ਹੁੰਦਾ ਬਸ, ਜੋ ਕਹਿ ਤਾ ਸੱਚ ਹੀ ਆ।
ਚੱਕਰ ਪਤਾ ਕੀ ਆ, ਆਪਾਂ ਨੂੰ ਕਿਸੇ ਨੂੰ ਬਾਰਾਂ ਸਾਲ, ਕਿਸੇ ਨੂੰ ਪੰਦਰਾਂ ਸਾਲ ਹੋ ਗਏ ਫੀਲਡ ਦੇ ਵਿੱਚ, ਉਹ ਫਿਰ ਤਜਰਬੇ ਆ ਜੋ
ਆਪਾਂ ਸਾਈਕਲਾਂ ਤੋਂ ਸਫ਼ਰ ਸ਼ੁਰੂ ਕੀਤਾ, ਸਾਈਕਲਾਂ ਤੋਂ ਬੱਸਾਂ ਤੇ, ਬੱਸਾਂ ਤੋਂ ਮੋਟਰਸਾਈਕਲ, ਫੇਰ ਗੱਡੀਆਂ ਤੇ ਆ ਗਏ ਨਾ।
ਉਹ ਫੜਿਓ ਪਟਾ
ਉਹ ਜਿੱਦਾਂ ਭਲਵਾਨ ਨੇ ਕਿਹਾ ਜ਼ਿਆਦਾ ਕੋਲ ਜਿੱਦਾਂ ਆਉਂਦੀਆਂ ਕਮੇਟੀ ਨੂੰ ਪਹਿਲਾਂ ਸਾਈ ਦੇਣ ਵੀ ਆਪਾਂ ਆਉਣਾ, ਜਿੱਦਾਂ
ਮੋਢੇ ਰੱਖ ਦੇ ਮੇਰੇ
ਨਹੀਂ ਨਹੀਂ, ਅੱਜ ਤੋਂ ਪੰਜ ਸਾਲ ਪਹਿਲਾਂ ਚੱਲ ਜਾਓ, ਆਉਂਦੀਆਂ ਕਮੇਟੀਆਂ ਪਿੰਡਾਂ 'ਚ।
ਪੰਚਾਇਤ ਆਉਂਦੀ ਪਲੇਅਰਾਂ ਨੂੰ ਸਾਈ ਦੇਣ।
ਪਹਿਲਾਂ ਤਾਂ ਉਹਨਾਂ ਜਾਂ ਆਸੇ-ਪਾਸੇ ਮੈਚ ਵੇਖਣੇ ਜਾਂ ਨਾ ਘਰਾਂ 'ਚ ਜਾਣਾ ਵੀ ਫਲਾਣੇ ਪਲੇਅਰ ਦੇ ਘਰੇ ਜਾ ਕੇ ਸਾਈ ਦੇ ਕੇ ਆਓ।
ਆਹੋ, ਉਹ ਜਿਹੜਾ ਇਲਾਕੇ ਦਾ ਪਲੇਅਰ ਚੰਗਾ ਹੁੰਦਾ ਨਾ, ਉਹ ਪਲੇਅਰ ਕੋ ਜਾਣਾ ਤੇ ਜਾ ਕੇ ਉਹਨੂੰ ਸਾਈ ਦੇਣੀ, ਤੇ ਸਾਈ ਦੇ ਕਹਿਣਾ ਵੀ ਇੱਕ ਬੁੱਲ ਨਾਲ ਨਾਲ ਲਈ ਆਇਓ।
ਬਿਲਕੁਲ, ਆਪ ਜਾ ਕੇ ਸਾਈ ਦੇ ਕੇ ਆਉਂਦੇ ਆ, ਜ਼ਿੰਮੇਵਾਰੀ ਹੈ
ਮਤਲਬ ਕਮੈਂਟਰ ਨੂੰ ਵੀ ਜਿਹੜਾ ਨਾ ਪਲੇਅਰ ਲਿਆਉਂਦੇ ਹੁੰਦੇ ਸੀ।
ਭਾਜੀ। ਵੈਸੇ ਮੇ- ਮੇਰੇ ਮੁਤਾਬਕ ਤੇ ਇਦਾਂ ਵੀ ਸਾਈਆਂ ਜਿਹੜੀਆਂ ਉਹ ਪਲੇਅਰਾਂ ਕੋਲ ਜਾਣੀਆਂ ਚਾਹੀਦੀਆਂ ਸਿੱਧੀਆਂ ਕਿ ਨਹੀਂ? ਜੇ ਟੀਮਾਂ ਵਧੀਆ ਬਣਾਉਣੀਆਂ ਤਾਂ ਵਧੀਆ ਮੈਚ ਕਰਾਉਣੇ ਆ, ਤੇ ਜੇ ਕਬੱਡੀ ਨੂੰ ਬਚਾਉਣਾ ਤੇ
ਜਾਣੇ, ਬਿਲਕੁਲ ਜਾਣੇ ਜਾਣੇ ਚਾਹੀਦੇ, ਪਰ ਪਤਾ ਕੀ ਭਲਵਾਨ ਜੀ, ਵੇਖੋ ਪਲੇਅਰਾਂ ਕੋਲ ਜਾਣੇ ਤੇ ਪਲੇਅਰ ਹੀ ਤੇ ਜਾ ਕੇ ਹੁਣ ਸਾਈਆਂ, ਕਈ ਇਹੋ ਜਿਹੇ ਪਲੇਅਰ ਵੀ ਹੈਗੇ ਜਿਹੜੇ ਜਾ ਕੇ ਪਹਿਲਾਂ ਸਾਈ ਫੜ ਲਿਆਉਂਦੇ।
ਆਹ ਵੀ ਗੱਲ ਤੁਹਾਡੀ ਠੀਕ ਹੈ।
ਦਾਤਰੀ ਗਲੋਬਲ ਸਿਸਟਮ ਚੱਲਣ ਡਿਆ।
ਮੈਂ ਤੁਹਾਨੂੰ ਦੱਸਦਾ ਵੀ ਸਾਡੇ ਇਲਾਕੇ ਦੇ ਵਿੱਚ ਇੱਕ ਸ਼ੋਅ ਮੈਚ ਹੁੰਦਾ ਸੀ ਬੜਾ ਵਧੀਆ, ਸੱਠ ਹਜ਼ਾਰ ਤੇ ਸੱਤਰ ਹਜ਼ਾਰ ਪ੍ਰਾਈਜ਼ ਉੱਥੋਂ ਦਾ। ਤੇ ਇੱਕ ਬੰਦਾ ਗਿਆ, ਆਂਦਾ ਵੀ ਮੈਂ ਤੀਹ ਹਜ਼ਾਰ 'ਚ ਦੋਵੇਂ ਟੀਮਾਂ ਖਿਲਾ ਦੇਣਾ।
ਫੇਰ
ਉਹ ਉਹ ਸਾਈਆਂ ਫੜ ਲਿਆ ਤੀਹ ਹਜ਼ਾਰ 'ਚ ਕਿਹੜੀਆਂ।
ਕਮੇਟੀਆਂ ਵੀ ਉਦਾਂ ਦੀਆਂ ਹੋ ਗਈਆਂ। ਕਮੇਟੀਆਂ ਦੇ ਵਿੱਚ ਜੇ ਦੋ ਬੰਦੇ ਚੰਗੀ ਕਬੱਡੀ ਕਰਾਉਣ ਵਾਲੇ ਆ ਤੇ ਦੋ ਬੰਦੇ ਇਹੋ ਜਿਹੇ ਜਿਹੜੇ ਖਾਨਾ ਪੂਰਤੀ ਵਾਲੇ ਆ ਵੀ ਯਾਰ ਟਾਈਮ ਪੂਰਾ ਕਰ ਦੋ, ਕੁਛ
ਬਸ ਬਸ,
ਆ ਮਲਕੀਤ ਭਵਾਨ ਵੀ ਆਪਣਾ ਆ ਗਿਆ ਜੀ ਅੱਜ।
ਨਹੀਂ ਹੁੰਦਾ, ਠੀਕ ਹੈ ਨਾ? ਇਹ ਇਹਨਾਂ ਚੀਜ਼ਾਂ ਤੇ ਡਿਪੈਂਡ ਕਰਦਾ। ਤੇ ਜੇ ਪਲੇਅਰ ਇੱਥੇ ਏਕਾ ਕਰ ਲੈਣ ਨਾ ਵੀ ਅਸੀਂ ਇਹੋ ਜਿਹਾ ਮੈਚ ਨਹੀਂ ਖੇਡਣਾ, ਦੋ ਮੈਚ ਸਿਰਫ ਸਿਰਫ ਦੋ ਮੈਚ ਜਵਾਬ ਦੇ ਦੇਣ ਤੇ ਜਾਂ ਤੀਜੇ ਮੈਚ ਨੂੰ ਸਾਰਾ ਕੁਝ ਨਾ ਸਿੱਧਾ ਹੋ ਜਾਓ ਤਾਂ ਕਹਿ ਦਿਓ।
ਤੁਹਾਡੀ ਗੱਲ ਵਾਕਿਆ ਠੀਕ ਹੈ ਭਾਜੀ।
ਸਿਰਫ ਦੋ ਮੈਚ ਉਹ ਵੱਡਾ ਜਿਹਾ ਦਿਲ ਕਰਕੇ ਘਰ ਬਹਿ ਜਾਣ ਵੀ ਅੱਜ ਆਪਾਂ ਮੈਚ ਠੇਕੇ ਵਾਲੇ ਮੈਚ ਤੇ ਨਹੀਂ ਜਾਣਾ ਜਾਂ ਜੋ ਵੀ ਆ,
ਅਸੀਂ ਤਿਆਰ ਆ, ਪਰ ਮਤਲਬ ਸਾਰੇ ਪਲੇਅਰ ਇਦਾਂ ਕਰਨ ਤੇ ਫਿਰ ਮਜ਼ਾ ਆ ਹਨਾ, ਸਾਰੇ ਜਗ੍ਹਾ ਨਹੀਂ ਕਰਦੇ।
ਸਾਰੇ ਜਾਣੇ ਕਰਨਾ ਫੇਰ ਹੈ ਨਾ, ਇੱਕ ਬੰਦੇ ਨਾਲ ਕੀ ਹੋਣਾ, ਇੱਕ ਬੰਦੇ ਨਾਲ ਕੁਝ ਨਹੀਂ ਹੋਣਾ।
ਇੱਧਰ ਅਰਪਣ ਭਲਵਾਨ, ਅੱਜ ਟੀਡੀ ਭਲਵਾਨ ਦੇ ਪਿੰਡ ਮੈਚ ਆ ਤੇ ਜ਼ੋਰ ਫੁੱਲ ਮਾਰਨਾ, ਉਹ ਆਂਦਾ ਮੇਰੀ ਇੱਜ਼ਤ ਦਾ ਸਵਾਲ ਆ।
ਇਹੋ ਚੱਕਰ ਹੈ।
ਠੀਕ ਹੈ,
ਆਪਾਂ ਜ਼ੋਰ ਕਦੋਂ ਨਹੀਂ ਮਾਰੀਦਾ।
ਬਸ ਠੀਕ ਹੈ ਫਿਰ ਅੱਜ ਫਿਰ ਮਾਰਨਾ ਜ਼ੋਰ, ਤਗੜੇ ਹੋ ਗਏ। ਵੈਸੇ ਮਤਲਬ ਤੁਸੀਂ ਤੁਸੀਂ ਸ਼ੁਰੂਆਤ ਕਿਹੜੇ ਕਿਹੜੇ ਸੰਨ 'ਚ ਕੀਤੀ ਸੀ ਮਤਲਬ ਰੈਫਰੀ ਦੀ?
ਸੱਚ ਤੋਂ ਮੂੰਹ ਮੋੜ ਲਿਆ ਕੀ ਫਿਰ ਰੈਫਰੀ ਦੇ? ਜੇ ਪੇਸ਼ੇਵਰ ਤੌਰ ਤੇ ਕਹਿੰਦੇ ਫਿਰ ਦੋ ਹਜ਼ਾਰ ਦਸ, ਉਦਾਂ ਚੁਰਾਨਵੇਂ ਪਚਾਨਵੇਂ ਤੋਂ ਜਦੋਂ ਖੇਡਣਾ ਸ਼ੁਰੂ ਕੀਤਾ, ਉਦੋਂ ਕੋਈ ਐਡੀ ਇਹੋ ਜਿਹੀ ਗੱਲਬਾਤ ਨਹੀਂ ਹੁੰਦੀ।
ਹਾਂਜੀ, ਠੀਕ ਠੀਕ ਹੈ।
ਉਦੋਂ ਸਾਡੇ ਅਸੀਂ ਟੂਰਨਾਮੈਂਟ ਕਰਾਉਂਦੇ ਨੇ ਉਸ ਸ਼ਹਿਰ ਤੇ ਆਪੇ ਹੀ ਟੂਰਨਾਮੈਂਟ ਕਰਾਉਣਾ, ਆਪੇ ਹੀ ਰੈਫਰੀ ਬਣ ਜਾਂਦੇ ਹੁੰਦੇ ਆ।
ਹਾਂਜੀ ਹਾਂਜੀ।
ਕਦੀ ਕੋਈ ਕਿੰਤੂ ਪਰੰਤੂ ਨਹੀਂ ਕਦੇ ਕੋਈ ਆ।
ਤੇ ਉਦੋਂ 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 ਪ੍ਰਾਈਜ਼ ਕਿੰਨੇ ਕੁ, ਜਦੋਂ ਸ਼ੁਰੂਆਤ ਕੀਤੀ ਉਦੋਂ ਕਿੰਨੇ ਕੁ ਪ੍ਰਾਈਜ਼ ਹੁੰਦੇ ਸੀ?
ਆਹੋ, ਇਕੱਤੀ ਸੌ, ਇਕਤਾਲੀ ਸੌ। ਸਾਡੇ ਚਾਰ ਕਲੱਬਾਂ ਸੀ ਤੇ ਇਹੋ ਟੀਟੀ ਸੀਨੀਅਰ ਹੋਣੀ ਖੇਡ ਕੇ ਆਏ ਸੀ ਇਕਵੰਜਾ ਸੌ ਫਸਟ।
ਠੀਕ। ਅੱਛਾ।
ਉਦੋਂ ਇਹ ਖੇਡਦੇ ਹੁੰਦੇ ਸੀ ਟੀਟੀ ਹੋਣੀ ਫਲੋਰ ਲਾ ਕੇ ਕੋਈ ਪਤਾ ਨੀ ਕਿਹੜੀ ਅਕੈਡਮੀ 'ਚ ਖੇਡਦੇ ਹੁੰਦੇ ਸੀ, ਤੇ
ਹਾਂਜੀ ਹਾਂਜੀ।
ਇਹ ਕੋਟਲੀ ਥਾਨ ਸਿੰਘ ਹੀ ਅਕੈਡਮੀ।
ਨਾਂ ਭੁੱਲ ਗਿਆ।
ਨਹੀਂ, ਉਹ ਤਾਂ ਉਰੇ ਰਹਿ ਗਈ।
ਨਹੀਂ, ਉਹ ਨਹੀਂ, ਇੱਕ ਸਮੇਂ ਬਰਨਾਲੇ ਨੇ ਇੱਕ ਟੀਮ ਬਣਾਈ ਹੁੰਦੀ ਸੀ ਤੇ ਇੱਕ ਇਹਨਾਂ ਬਣਾ ਕੇ ਲਿਆਂਦੀ। ਇਕਵੰਜਾ ਸੌ ਰੁਪਏ ਸਾਡਾ ਫਸਟ ਪ੍ਰਾਈਜ਼ ਇਹ।
ਤੇ ਹੁਣ ਦੀ ਕਬੱਡੀ ਤੇ ਪਹਿਲੀ ਕਬੱਡੀ ਕਿੰਨਾ ਬਦਲਾਅ ਵੇਖਦੇ ਨੇ?
ਹੋਣ ਵਾਲੀ ਤੇ ਕਬੱਡੀ ਨਹੀਂ ਆ ਯਾਰ।
ਹੁਣ ਤੇ ਮਤਲਬ ਕਬੱਡੀ ਹੈ,
ਅੱਗੇ ਲੋਕੀ ਨਾ ਵੇਖਣ ਆਉਂਦੇ ਹੁੰਦੇ ਸੀ ਭਾਜੀ, ਹੁਣ ਵੇਖਣ ਨਹੀਂ ਆਉਂਦੇ। ਹੁਣ ਫੋਟੋਆਂ ਆ ਕੀ ਕੁਛ ਕਰਨ ਡੇ, ਇਹ ਕਬੱਡੀ ਥੋੜਾ।
ਸਹੀ ਸਹੀ ਆ।
ਤੇ ਲੜਾਈ ਇੰਨੀ ਹੋਣ ਦੀ। ਅੱਗੇ ਭਾਜੀ ਹੁੰਦਾ ਸੀ ਵੀ ਮ- ਇੱਕ ਅੱਧੀ ਵੱਜੀ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਦੂਜੇ ਨੇ ਵੀ ਮਾਰ ਲਈ। ਹੁਣ ਤੇ ਉਹ ਚੀਜ਼ਾਂ ਨਹੀਂ ਰਹਿ ਗਈਆਂ, ਯਾਰ ਸ਼ਕਤੀ ਨਹੀਂ ਹੈਗੀ। ਮੰਨ ਲਓ ਜੇ ਪਲੇਅਰ।
ਨਾ, ਸਹਿਣਸ਼ੀਲਤਾ ਖਤਮ ਹੋ ਗਈ ਹੈ ਨਾ,
ਸਹਿਨ ਸ਼ਕਤੀ ਖਤਮ ਹੋ ਗਈ ਹੈ, ਸਹਿਨਸ਼ੀਲਤਾ ਖਤਮ ਹੋ ਗਈ, ਸਪੋਰਟਸਮੈਨਸ਼ਿਪ ਖਤਮ ਹੋ ਗਈ।
ਬਿਲਕੁਲ ਬਿਲਕੁਲ ਬਿਲਕੁਲ।
ਸਭ ਤੋਂ ਵੱਡੀ ਗੱਲ ਜਿਹੜੀ ਖੇਡ ਭਾਵਨਾ ਹੁੰਦੀ ਅਸਲ 'ਚ ਖੇਡ ਜਿਹੜੀ ਸਪੋਰਟਸ ਸੀ ਨਾ, ਇਹ ਹੁੰਦੀ ਆ ਇਕੱਠੇ ਕਰਨ ਲਈ।
ਸਪੋਰਟਸਮੈਨਸ਼ਿਪ ਹੋ ਗਈ।
ਜਾਂ ਪਿੰਡਾਂ ਦੇ ਵਿੱਚ ਕੀ ਕਰਦੇ, ਫਲਾਨਾ ਪਲੇਅਰ ਆ ਯਾਰ, ਇਹ ਸਿਆਣਾ ਬੰਦਾ ਵਾ, ਇਹ ਜ਼ਿੰਮੇਵਾਰ ਬੰਦਾ ਵਾ, ਲੋਕ ਇੱਜ਼ਤ ਮਾਣ ਕਰਦੇ ਹੁੰਦੇ ਸੀ ਪਲੇਅਰ ਦੀ।
ਹਾਂਜੀ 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 ਹਾਂਜੀ।
ਤੇ ਹੁਣ ਜੈਲਸੀ ਕਰਨ ਲੱਗ ਪਏ ਪਲੇਅਰ ਨਾਲ ਵੀ, ਤੇ ਪਲੇਅਰ ਵੀ ਉਹੋ ਜਿਹੇ ਹੋ ਗਏ।
ਇਹ ਗੱਲ ਤੁਹਾਡੀ ਬਿਲਕੁਲ ਸਹੀ ਸਹੀ ਹੈ।
ਪਲੇਅਰਾਂ ਦੇ ਵਿੱਚ ਵੀ ਉਹ ਚੀਜ਼ ਨਹੀਂ ਰਹੀ ਵੀ ਅਸੀਂ ਇਲਾਕੇ ਦੇ ਜਾਂ ਪਿੰਡ ਦੇ ਪਲੇਅਰ ਆ ਤੇ ਅਸੀਂ ਕੋਈ ਰੋਲ ਮਾਡਲ ਬਣੀਏ, ਲੋਕ ਸਾਡੇ ਵੱਲ ਵੇਖ ਕੇ ਯੂਥ ਤਿਆਰ ਹੋਵੇ ਜਾਂ ਕਿਦਾਂ। ਨਹੀਂ, ਉਹ ਵੀ ਨਹੀਂ ਕਰਦੇ। ਤੇ ਇਸ ਕਰਕੇ ਮੈਂ
ਵੈਸੇ ਸਾਨੂੰ ਸਿਆਸਤ ਨਹੀਂ ਅਜੇ ਤੱਕ ਆਈ, ਸਾਡੇ ਨਾਲ ਕਰ ਬੜੇ ਜਣੇ ਗਏ, ਸਾਨੂੰ ਭਾਜੀ ਵੈਸੇ ਸਿਆਸਤ ਨਹੀਂ ਆਈ, ਸੱਚੀ ਗੱਲ ਜੇ ਹਨਾ।
ਚੰਗਾ ਬਜੇ ਜੇ ਤੋਂ ਨਹੀਂ, ਚੰਗਾ ਜੇ, ਚੰਗਾ ਜੇ ਬਜੇ ਜੇ ਤੇ
ਹਾਂ,
ਚਲੋ ਚੰਗੀ ਗੱਲ,
ਹੈਗਾ
ਚਲੋ ਬਾਕੀ ਇਹ ਵੀ ਗੁਰੂ
ਪਰਮਾਤਮਾ ਤੰਦਰੁਸਤੀ
ਕੁਛ ਨਹੀਂ ਮਾੜਾ।
ਰਾਮਦਾਸ ਦੇ ਆਪਣੀਆਂ ਡੋਰੀਆਂ ਹਨਾ, ਬੜੀ ਯਾਰ ਬੜੀਆਂ ਬੜੀ ਚੀਜ਼ਾਂ ਇੱਦਾਂ ਆਈਆਂ, ਬੜੀਆਂ ਗਏ।
ਦੇਵੇ, ਤੰਦਰੁਸਤੀ ਦੇਵੇ, ਆਪਦੀ ਗੇਮ ਖੇਡੋ। ਹਾਂ,
ਬਾਕੀ ਭਾਜੀ ਇੱਕ ਹੋਰ ਗੱਲ ਜੇ, ਆਹ ਜਿਹੜੇ ਲਿੰਕ ਆ ਨਾ, ਇਹ ਕਬੱਡੀ ਨੂੰ ਬੜਾ ਖਰਾਬ ਕਰਨ ਦਾ ਜੀ।
ਸਾਨੂੰ ਵੱਡੀ ਗੱਲ ਆ।
ਰਿਸ਼ਤੇਦਾਰੀ ਲਿੰਕ ਇਹ ਬਹੁਤ ਕਬੱਡੀ ਨੂੰ ਖਰਾਬ ਕਰਨ ਦਾ।
ਹਾਂਜੀ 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 ਹਾਂਜੀ। ਉਹ ਤਾਂ ਗੱਡੀ 'ਚ ਪਏ ਉੱਥੇ ਅਗਲੇ ਬੰਨੇ। ਆਹੋ, ਅਗਲੇ ਬੰਨੇ। ਭਾਜੀ ਫੜੋ, ਵੇਖੋ ਆਹ ਜੀ ਸੇਵਾ ਕਰਦੀ ਕੋਈ ਟੀਮ, ਦੱਸੋ ਮੰਨਦੇ ਜੇ?
ਟੀਮ ਆ
ਅਸੀਂ ਆਂਦੇ ਸਾਡੀ ਘੱਟ ਬਾਈਟ ਦੀ,
ਆਹ ਅਜੇ ਕਹਿੰਦੇ ਸਾਡੀ ਟੀਮ ਛੋਟੇ ਬਾਈਟ ਦੀ ਆ ਤੇ
ਆ
ਤੁਸੀਂ ਕਿਹਾ ਵੀ ਸਾਡੀ।
ਹਾਂ,
ਸਮਾਨ ਇਹੋ ਜਿਹਾ ਪੇਸ਼ ਕਰਨ ਦੇ
ਆ ਮੈਂ ਦੂਰੋਂ ਕੱਢ ਗਿਆ।
ਲਓ ਵੇਖ ਲਓ, ਕੋਈ ਕਿਸੇ ਟੀਮ ਨੇ ਤੁਹਾਨੂੰ ਅੱਜ ਤੱਕ ਇੰਨੀ ਸੇਵਾ ਕੀਤੀ ਹੋਵੇ, ਦੱਸੋ ਪਹਿਲਾਂ ਮੈਨੂੰ।
ਨਾ ਨਾ ਭਰਾਵਾ, ਇਹ ਤੁਹਾਡਾ ਧੰਨਵਾਦ।
ਆ। ਜਾਂ ਲੀਗ 'ਚ ਮਿਲੀ ਸੀ ਜਲੰਧਰ ਲੀਗ 'ਚ ਪਿਆਈ ਉਹਨਾਂ ਨੇ।
ਆਹੋ।
ਭਾਜੀ ਟੀਮ ਭਾਵੇਂ ਸਾਡੀ ਗਰੀਬ ਅਕੈਡਮੀ ਆ, ਪਰ ਅਸੀਂ ਪਲੇਅਰਾਂ ਦਾ ਪਤਾ ਸਾਰਿਆਂ ਦਾ ਖਿਆਲ ਬਹੁਤ ਰੱਖਦੇ ਆ।
ਨਹੀਂ ਨਹੀਂ, ਅੱਜ ਬੋਲੀ ਵਾਲੀ ਟੀਮ ਤਿਆਰ ਹੀ ਅੱਜ ਜਾਂ ਲੀਗ 'ਚ ਪਿਆਈ ਉਹਨਾਂ ਨੇ।
ਅਰੇ ਭਾਜੀ ਫੜੋ, ਕੱਢ ਲਾ ਕੱਢ ਲਾ ਮੇਰਾ ਵੀਰ, ਹੁਣ ਮੌਕਾ ਹੈਗਾ ਜੀ।
ਲਓ ਵੀ।
ਪਾਣੀ ਮਹਿੰਗਾ ਭਾਜੀ ਆ, ਸਸਤੀਆਂ ਨੂੰ ਪੈਣ ਡੀਆਂ। ਉਹ ਤੁਹਾਨੂੰ ਲਿਆ ਨੇ। ਚਲੋ ਬਾਕੀ ਵੀ ਸਾਡੇ ਬੈਟ ਬਹੁਤ ਹੈ ਟੀਮ ਦੇ ਮਗਰ, ਪ੍ਰਮੋਟਰ ਬੜੇ ਤਗੜੇ ਸਾਡੇ ਮਗਰ।